ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਟਾਈਮ ਹੋ ਗਿਆ ਦੁਪਹਿਰ ਦਾ 1:30 ਵੱਜ ਗਿਆ ਆ ਤੇ ਅਸੀਂ ਪਰੌਂਠੇ ਬਣਾਉਣੇ ਆ। ਇੱਥੇ ਮੈਂ ਮੰਮੀ ਨੂੰ ਦੇ ਦਿੱਤਾ ਸੀਗਾ ਬਣਾ ਕੇ ਤੇ ਇੱਥੇ ਮੈਂ ਲੱਗੀ ਹਾਂ ਹੁਣ ਆਪਣੇ ਲਈ ਬਣਾਉਣ। ਹਾਂਜੀ, ਲਓ ਜੀ, ਰੋਟੀ ਆਪਾਂ ਲਈ ਆ ਖਾ ਤੇ ਹੁਣ ਇੱਥੇ ਆਏ ਸੀਗੇ ਮੈਨੂੰ ਸੂਟ ਸੀਣੇ ਤੇ ਸਿੰਪਲ ਸਲਵਾਰਾਂ ਵਾਲੀ ਆ, ਜਿਹੜੀਆਂ ਆਪਾਂ ਕਹਿ ਦਿੰਦੇ ਸਿੱਧੀਆਂ ਸਲਵਾਰਾਂ, ਉਹ ਵਾਲੇ ਸੂਟ ਆ ਇਹ। ਤੇ ਨਾਪ ਆਪਣੇ ਕੋਲ ਹੈਗਾ ਆ, ਵੈਸੇ ਉਹਨਾਂ ਨੇ ਭੇਜਿਆ ਵੀ ਆ। ਮੈਂ ਸਵੇਰ ਦੀ ਕਹੀ ਜਾਂਦੀ ਮੈਂ ਸੂਟ ਕੱਟ ਲਵਾਂ, ਫੇਰ ਮਸ਼ੀਨ ਡਾਹ ਹੋਣੀ ਆ ਵੀ ਸਮਰ ਹੀ ਨਹੀਂ ਟਿਕਦਾ, ਮਗਰ ਮਗਰ ਹੀ ਮੇਰੇ ਘੁੰਮੀ ਜਾਂਦਾ ਸੀਗਾ। ਤੇ ਹੁਣ ਮੈਂ ਇੱਥੇ ਆਪਾਂ ਜੈਂਪਰ ਦਾ ਪਹਿਲਾਂ ਲਾ ਦੇਖ ਲਈਏ ਕੱਪੜਾ, ਫੇਰ ਆਪਾਂ ਸਲਵਾਰ ਦੀ ਕਟਿੰਗ ਕਰਦੇ ਹਾਂ। ਜੈਂਪਰ ਹੈਗਾ ਆ ਲੰਬਾਈ 36 3 39, 39 ਰੱਖਣਾ ਹੈ। ਤੇ ਬਾਂਹ ਹੈਗੀ ਆ ਜੀ 10, 9.5 ਇੰਚ ਦੀ।
ਇਹ ਦੋ ਟੋਟੇ ਆ, ਪਹਿਲਾਂ ਆਪਾਂ ਦੇਖ ਹੀ ਲਈਏ ਉਹਨਾਂ ਦੀਆਂ ਲੰਬਾਈਆਂ। ਅੱਛਾ, ਸਵਾਲ ਇੱਕ ਚੌਕ ਕਿੱਥੇ ਰੱਖ ਲਿਆ ਮੈਂ? ਇੱਦਾਂ ਬਹੁਤ ਹੁੰਦੀ ਆ, ਚੌਕ ਗਵਾਚ ਜਾਂਦਾ ਆ। ਆ ਪਿਆ ਆ। ਜੱਦੇ ਤਾਂ ਡਰਾਮੇ ਕਰਦਾ ਦੁੱਧ ਪੀਣ ਲੱਗਾ ਆ। ਇੱਦਾਂ ਹਨੇਰਾ ਹੋਇਆ, ਉਹ ਫੋਨ ਦੀ ਲਾਈਟ ਨਾਲ ਲੈ ਲਈ।
ਉਹ ਗਰਮ ਹੋਇਆ ਸੀ
ਹੈਂ?
ਭੂਰੇ ਜਿਹੇ ਹੋ ਗਏ ਆ।
ਸੇਕ ਜ਼ਿਆਦਾ ਨਾ ਪਾਵਾਂ ਹੁਣ ਗ੍ਰਹਿਣ
ਹਾਂ, ਹੋ ਗਿਆ। ਲੈ ਆ ਜਲੂਸ ਹੀ ਭਰਿਆ ਮੁੰਡੇ ਨੇ ਆ ਕੀਤਾ ਬੰਦੇ ਨੇ।
ਪੀਲਾ ਪੀਲਾ ਦਵਾ ਦੋ। ਮੈਂ ਕੱਢ ਲਵਾਂ, ਮੈਂ ਕਰ ਦਿੰਦੀ
ਮੁੰਡਿਆ ਸਾਰੇ ਹੀ ਕੰਮ ਪੈ ਗਏ ਹਜੇ ਕਰਨੇ ਵਾਲੇ। ਤੜਕਾ ਅੰਦਰ ਲਾ ਦੂੰਗੀ, ਰੋਟੀ ਬਣਾ ਲਾਂਗੇ ਇੱਥੇ।
ਕਰ ਇੱਥੇ ਕਰ ਲਾ।
ਨਹੀਂ ਢੱਕ ਦੂੰਗੀ।
ਨਹੀਂ।
ਪੀ ਲਾ ਤਾਂ।
ਮੈਂ ਤਾਂ ਆਹ ਲੱਕੜੀ ਲੱਕੜੀ ਵਾਲਾ ਚੁੱਲ੍ਹਾ ਤੇ। ਚਾਚਾ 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 ਕਹ ਚਾਚੀ, ਕਹ ਚਾਚੀ, ਕਹ ਚਾਚੀ। ਆਈ ਪੋਰਾ, ਆਈ ਪੋਰਾ। ਕਹ ਚਾਚਾ ਪਾਣੀ ਵੀ ਰੱਖਣਾ ਸੀਗਾ ਪੁੱਤ। ਓਏ ਓਏ,
ਲੈ ਫੜਾ ਦੋ ਇੱਧਰ।
ਵਿੱਚੇ ਹੀ ਬਾਹਰ ਨੂੰ ਫਿਰਦਾ ਆ। ਹਾਏ ਹਾਏ ਰੱਬਾ।
ਹੱਥ ਧੋ ਲਓ ਅੱਜ। ਧੋ ਨਹੀਂ ਲਿਆਂਦਾ, ਹੱਥ ਧੋ ਲਓ।
ਚੱਲ ਬੈਠ ਇੱਥੇ, ਮੈਂ ਪਾਣੀ ਰੱਖ ਕੇ ਆਵਾਂ। ਚੱਲ ਆਪਾਂ ਚੱਲੀਏ, ਪਾਣੀ ਰੱਖ ਕੇ ਆਈਏ ਪਾਪੇ ਲਈ। ਹੈਂ?
ਉਹ ਬੱਤੀ ਵੀ ਜਗਾ ਲਓ।
ਆ ਜਾ, ਆ ਜਾ, ਆਓ।
ਜ਼ਿਆਦਾ ਹੀ ਕਵੇਲਾ ਹੋ ਗਿਆ ਕੰਮ ਨੂੰ। ਇੰਨੇ ਕੱਪ ਕੱਢ ਲਏ ਆ। ਆਪਾਂ ਥੋੜ੍ਹੇ ਜ਼ਿਆਦਾ ਜਿਹੇ ਬਣਾ ਲਾਂਗੇ, ਅਸੀਂ ਕਿਹਾ ਚੱਲ ਨਾਲੇ ਆਣ ਕੇ ਖਾ ਲੂੰਗੇ ਕੰਮਾਂ ਤੋਂ। ਇਹ ਸਵਾਦ ਬਹੁਤ ਲੱਗਦੇ ਹੁੰਦੇ ਨਾ, ਇੱਦਾਂ ਖਾਣੇ ਜ਼ਿਆਦਾ ਵਧੀਆ ਲੱਗਦੇ ਆ। ਤਾਂ ਠੀਕ ਹੀ ਬਣਦੇ, ਕਿਸੇ ਵੇਲੇ ਵਧੀਆ ਬਣ ਜਾਂਦੀ ਤਰੀ, ਕਿਸੇ ਵੇਲੇ ਤਾਂ ਇੱਦਾਂ ਦੀ ਬਣਦੀ ਆ। ਚਲੋ ਕੱਲ੍ਹ ਨੂੰ ਆਪਾਂ ਚੁੱਲ੍ਹੇ ਨੂੰ ਸਾਫ਼ ਸੂਫ ਕਰਦੇ ਐਨ ਵਧੀਆ ਤਰ੍ਹਾਂ। ਗੰਦਾ ਹੋਇਆ ਆ, ਅੱਜ ਤਾਂ ਕੁਛ ਕਰ ਨਹੀਂ ਹੋਇਆ ਹੈਗਾ। ਸਿਹਤ ਇੱਦਾਂ ਆ, ਕੁਛ ਕਰਨੇ ਨੂੰ ਜੀਅ ਨਹੀਂ ਕਰਦਾ। ਕੱਪੜੇ ਵਗੈਰਾ ਵੀ ਬਹੁਤ ਆਏ ਹੋ ਆ, ਦੋ ਸੂਟ ਆਏ ਆ, ਤਾਂ ਉਹ ਹੁਣ ਮੈਨੂੰ ਆਪਣੇ ਵੀ ਮੈਂ ਕੱਢੇ ਹੋ ਸੀਗੇ, ਤਾਂ ਉਹ ਹੁਣ ਸੀਣੇ ਆ, ਉਹਦਾ ਟਾਈਮ ਨਹੀਂ ਲੱਗਦਾ। ਸਮਰ ਵੀ ਇੱਦਾਂ ਹੀ ਆ, ਮੰਮੀ ਵੀ ਬਾਜ ਵੇਲੇ ਪਿੰਡ ਨੂੰ ਚਲ ਜਾਂਦੇ ਆ, ਤਾਂ ਫਿਰ ਅਸੀਂ ਇਕੱਲੇ ਹੁੰਦੇ ਆ, ਫਿਰ ਮੈਨੂੰ ਉਹਨੂੰ ਵੀ ਦੇਖਣਾ ਹੁੰਦਾ। ਇੱਦਾਂ ਹੀ ਟਾਈਮ ਕੱਢਣਾ ਔਖਾ ਜਿਹਾ ਹੋਇਆ ਆ ਕੱਪੜਿਆਂ ਲਈ।
ਪਹਿਲਾਂ ਤਾਂ ਉਹ ਕਿੰਨੇ ਦਿਨਾਂ ਦੇ ਕਹਿੰਦੇ ਸੀ ਉਹ ਸੂਟ ਦੇਣੇ ਆ, ਤਾਂ ਮੇਰੀ ਮਸ਼ੀਨ ਖਰਾਬ ਹੋਈ ਸੀ, ਉਹਦੇ ਦੰਦਰਾਲ ਜਿਹੇ ਖਰਾਬ ਹੋਏ ਸੀਗੇ, ਇਸ ਕਰਕੇ ਫਿਰ ਮੈਂ ਮਨਾ ਕਰਤਾ ਸੀ ਪਹਿਲਾਂ। ਮੈਂ ਕਿਹਾ ਤੁਸੀਂ ਥੋੜ੍ਹਾ ਜਿਹਾ ਰੋਕ ਲਓ ਵੀ ਮੈਨੂੰ ਮਸ਼ੀਨ ਜੇ ਮੇਰੀ ਸਹੀ ਹੋ ਗਈ ਤਾਂ ਫਿਰ ਮੈਂ ਤੁਹਾਨੂੰ ਦੱਸ ਦੂੰਗੀ। ਉਹਨੇ ਸਮਾਏ ਨਹੀਂ ਸੀਗੇ ਫਿਰ, ਇਸ ਕਰਕੇ ਫਿਰ ਮੈਂ ਜਦੋਂ ਪੁੱਛਿਆ ਉਹ ਕਹਿੰਦੇ ਵੀ ਲੈ ਹੈ ਹਜੇ ਨਹੀਂ ਅਸੀਂ ਸਮਾਏ ਹੈਗੇ, ਵੀ ਤੁਸੀਂ ਸੀਨ ਦਿਓ। ਮੈਂ ਪਹਿਲਾਂ ਕੱਟਣ ਲੱਗੀ ਸੀ, ਉਹ ਫੋਨ ਫਾਨ ਆ ਗਏ ਦੀਦੀ ਦੂਦੀ ਹੁਣਾਂ ਦੇ ਇੱਦਾਂ, ਅਤੇ ਮੇਰੀ ਚਾਚੀ ਦਾ ਫੋਨ ਆ ਗਿਆ, ਅਤੇ ਬਸ ਇੱਦੇ ਵਿੱਚੇ ਫਿਰ ਮੈਂ ਛੱਡ ਦਿੱਤਾ। ਮੁੜ ਕੇ ਟਾਈਮ ਕਿੰਨਾ ਹੀ ਹੋ ਗਿਆ। ਫਿਰ ਟਾਈਮ ਹੋਇਆ ਹੋਇਆ ਅਸੀਂ ਚਾਹ ਪੀਣ ਲੱਗ ਪਏ, ਤਾਂ ਚਾਹ ਪੀਂਦੇ ਪੀਂਦੇ ਕਿੰਨਾ ਹੀ ਟਾਈਮ ਲੱਗ ਗਿਆ ਸਾਨੂੰ। ਫਿਰ ਇਹਨੂੰ ਵੀ ਕੱਦੂਕਸ਼ ਕਰਨਾ ਸੀਗਾ, ਫਿਰ ਮੈਕਸ ਕੀਤਾ। ਹੁਣ ਅਜੇ ਸਾਰੇ ਕੰਮ ਪਏ ਆ ਸਾਡੇ, ਹਜੇ ਅਸੀਂ ਭਾਂਡੇ ਧੋਣੇ ਆ, ਚਾਹ ਚੂਹ ਵਾਲੇ ਆ, ਤਾਂ ਰੋਟੀ ਬਣਾਉਣੀ ਆ ਹਜੇ। ਆਹ ਤਾਂ ਉਹ ਕੱਢੇ ਆ, ਹਜੇ ਤੜਕਾ ਲਾਉਣਾ ਆ, ਤਰੀ ਬਣਾਉਣੀ ਆ ਇਹਨਾਂ ਦੀ। ਸਮਰ ਦੇ ਪਾਪਾ ਹਜੇ ਆਏ ਨਹੀਂ ਕੰਮ ਤੋਂ, ਟਾਈਮ 6 ਵੱਜ ਗਏ ਆ ਅਤੇ ਹਨੇਰਾ ਵੀ ਹੋ ਗਿਆ ਆ। ਚਲੋ ਜੀ ਆਪਾਂ ਬਣਾ ਲਈਏ ਹੁਣ, ਤੁਸੀਂ ਦੀ ਵੀਡੀਓ ਨਾਲ ਬਣੇ ਰਹੋ ਸਾਡੀ।
ਤੇ ਹੁਣ ਮੈਂ ਤੜਕਾ ਲਗਾਉਂਦੀ ਪਈ ਹਾਂ ਇੱਥੇ ਟਮਾਟਰ ਟਮੂਟਰ ਪਾ ਕੇ। ਫਿਰ ਆਪਾਂ ਬਣਾਉਣੀ ਆ ਰੋਟੀ। ਇੱਥੇ ਮੈਂ ਆਟਾ ਕੱਢ ਕੇ ਰੱਖ ਲਿਆ ਸੀਗਾ, ਤੇ ਸਵੇਰੇ ਗੁੰਨਿਆ ਸੀ ਮੰਮੀ ਨੇ, ਤੇ ਆ ਸੀਗਾ ਸਰ ਜਾਣਾ ਰੋਟੀ ਦਾ। ਤੇ ਤੜਕਾ ਲਗਾ ਕੇ ਆਪਾਂ ਇਹਨੂੰ ਹੁਣ ਰੱਖ ਦੇਣਾ ਰਿੱਝਣਾ, ਤੇ ਫਿਰ ਆਪਾਂ ਰੋਟੀ ਬਣਾ ਲੈਣੀ ਆ। ਪਕੌੜੇ ਆਪਣੇ ਬਣ ਗਏ ਸੀਗੇ।